ਵਾਪਰਦੇ ਨੇ, ਬੰਦਾ 6 ਮਹੀਨੇ ਬਾਅਦ ਵਾਪਸ ਆ ਜਾਂਦਾ, ਕੋਈ ਸਾਲ ਬਾਅਦ ਆ ਜਾਂਦਾ। ਉਹਨਾਂ ਦੀ ਮਾਤਾ ਜੀ ਨੂੰ ਵੀ ਮਿਲੇ, ਉਹਨਾਂ ਨੂੰ ਵੀ ਅਸੀਂ ਦਿਲਾਸਾ ਦਿੱਤਾ ਵੀ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ। ਪਰ ਅਰਦਾਸਾਂ ਕੀਤੀਆਂ, ਮੈਨੂੰ ਪੂਰਾ ਭਰੋਸਾ ਸੀ ਪਰਮਾਤਮਾ ਤੇ ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਨੇ ਵੀ ਮੈਨੂੰ ਕੁਝ ਨਹੀਂ ਹੋ ਸਕਦਾ। ਪਰ ਅੱਜ ਤਾਂ ਰੱਬ ਤੇ ਵੀ ਸ਼ਿਕਵਾ ਕਿ ਇੰਨੇ ਲੋਕਾਂ ਦੀ ਉਹਨੇ ਅਰਦਾਸ ਨਹੀਂ ਸੁਣੀ, ਪਰ ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ। ਉਹ ਇਹ ਜਿਹੜੀ ਖਬਰ ਆਈ, ਆਉਣੀ ਨਹੀਂ ਚਾਹੀਦੀ ਸੀ।
ਅੱਜ ਵੀ ਕਹਿੰਦੇ ਪਾਠ ਚੱਲ ਰਿਹਾ ਸੀਗਾ।
ਪਿੰਡ 'ਚ ਜੀ, ਹਾਂਜੀ, ਬਿਲਕੁਲ। ਸਾਨੂੰ ਥਾਂ ਥਾਂ ਤੋਂ ਸਾਡੇ ਦੋਸਤਾਂ ਦੇ ਫੋਨ ਆਏ ਜਿਹੜੇ ਉੱਥੇ ਤੱਕ ਨਹੀਂ ਪਹੁੰਚ ਸਕਦੇ। ਮਤਲਬ ਗੱਲ ਨਹੀਂ ਸੀ ਹੋ ਰਹੀ, ਗੱਚ ਭਰੇ ਹੋਏ ਸੀ ਸਾਰਿਆਂ ਦੇ। ਇੰਨਾ ਪਿਆਰ ਕਿਸੇ ਕਲਾਕਾਰ ਪ੍ਰਤੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਦੁਨੀਆ ਰੋ ਰਹੀ ਅੱਜ।
ਗਗਨ ਦੇ ਪ੍ਰੈਸ ਦੇ ਵਿੱਚ ਲੋਕੀ ਕਹਿੰਦੇ ਮੈਂ ਹੁਣੇ ਦੇਖਿਆ ਤੇ ਲੱਗਦਾ ਹੁਣੇ ਖੜਾ ਹੋ ਜਾਊਗਾ।
ਸਾਨੂੰ ਉਮੀਦ ਸੀ ਜੀ, ਅਸੀਂ ਪੁੱਛਦੇ, ਸਾਡੇ ਪਿੰਡ ਤੋਂ ਵੀ ਇੱਕ ਇਦਾਂ ਦਾ ਹਾਦਸਾ ਵਾਪਰਿਆ ਸੀ, ਉਹਨੂੰ ਜਵਾਬ ਦਿੱਤਾ। ਸਾਡੇ ਬਹੁਤ ਵੱਡਾ ਹਸਪੀਟਲ ਸੀਗਾ ਕੋਲੰਬੀਆ ਏਸ਼ੀਆ, ਉਹਨਾਂ ਨੇ 2 ਦਿਨ ਰੱਖ ਕੇ ਜਵਾਬ ਦਿੱਤਾ। ਅਸੀਂ ਫਿਰ ਥੋੜ੍ਹੀ ਜਿਹੀ ਕੋਸ਼ਿਸ਼ ਕਰਕੇ ਉਹਨੂੰ ਮੈਕਸ ਦੇ ਵਿੱਚ ਐਡਮਿਟ ਕਰਾਇਆ। 6 ਮਹੀਨੇ ਉਹਦੀ ਕੋਈ ਮਤਲਬ ਮੂਵਮੈਂਟ ਨਹੀਂ ਹੋਈ। ਉਹ ਤੋਂ ਬਾਅਦ ਡਾਕਟਰ ਨੇ ਵੀ ਕਹਿਤਾ ਵੀ ਤੁਸੀਂ ਘਰੇ ਲੈ ਜਾਓ, ਘਰੇ ਆ ਕੇ ਠੀਕ ਹੋ ਗਿਆ ਸੀ ਉਹ। ਸਾਨੂੰ ਉਮੀਦ ਸੀ ਇਸ ਗੱਲ ਦੀ, ਹਾਂਜੀ। ਅਸੀਂ
ਅਗਰ ਏਅਰਲਿਫਟ ਦੀ ਲੋੜ ਪਈ, ਕਹਿੰਦੇ ਉਹ ਵੀ ਕਰਾਂਗੇ, ਤਾਂ ਉਹਦੀ ਵੀ ਨੌਬਤ ਨਹੀਂ ਪਈ।
ਕਿੱਦਾਂ?
ਏਅਰਲਿਫਟ ਕਹਿ ਕੇ
ਸਰ, ਸਭ ਕੁਝ ਦੇਖੋ ਜੀ, ਸਾਧਨਾਂ ਪੱਖੋਂ ਕੋਈ ਕਮੀ ਨਹੀਂ ਸੀ। ਜਵੰਦੇ ਦਾ ਸੁਭਾਅ ਹੀ, ਮੈਂ ਹੈਰਾਨ ਆ ਵੀ ਇੰਨੇ ਕਲਾਕਾਰ ਰੋ ਰਹੇ ਨੇ, ਕਿੰਨਾ ਪਿਆਰ ਕਰਦਾ ਹੋਊ ਛੋਟੇ ਵੱਡੇ ਦਾ, ਲੋਕਾਂ 'ਚ ਕਿੰਨਾ ਪਿਆਰ ਹੋਣਾ, ਉਹਨੂੰ ਆਵਾਜ਼ ਨੂੰ ਕਿੰਨਾ ਪਿਆਰ ਕਰਦੇ ਕਿ ਦੁਨੀਆ ਉਹ ਵੱਖ ਰੋ ਰਹੀ ਆ। ਸੋ ਇਹ ਬਹੁਤ ਹੀ ਵੱਡਾ ਮਾੜਾ ਦਿਨ ਮੈਂ ਕਹੂੰਗਾ ਚੜ੍ਹਿਆ ਜਿਹੜਾ ਅੱਜ ਪਰਿਵਾਰ ਤੇ, ਜਿਹੜਾ ਥੋੜ੍ਹੇ ਚਿਰ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ, ਇਕੱਲਾ ਹੀ ਮੁੰਡਾ ਸੀ। ਤੇ ਦਾਦੀ ਜੀ ਨੇ, ਉਹਨਾਂ ਦੀ ਮਾਤਾ ਜੀ ਨੇ, ਸਾਡੀ ਭੈਣ ਜੀ ਦਾ ਜੀਵਨ ਸਾਥੀ, ਮੈਂ ਬਹੁਤ ਵੱਡਾ ਜੀ।
ਘਰ ਦਾ ਚਿਰਾਗ
ਹਰਮਨ ਜੀ, ਇੰਡਸਟਰੀ ਸਮੇਂ ਦਾ ਕਾਲਾ ਸਾਲ
ਕਾਲਾ ਸਾਲ ਜੀ, ਮੈਂ ਦੇਖੋ ਬਹੁਤ ਸੋਸ਼ਲ ਮੀਡੀਆ ਘੱਟ ਯੂਜ਼ ਕਰਦਾ, ਮੈਂ ਕਦੇ ਕਦੇ ਪੋਸਟ ਪਾਉਣਾ, ਆਪਣੇ ਸ਼ੋਅ ਦੀ ਵੀ ਨਹੀਂ ਪਾਉਂਦਾ ਕਦੇ। ਹੁਣ ਮੈਂ ਅੱਜ ਕੱਢ ਕੇ ਦੇਖਿਆ ਭੱਲਾ ਸਾਹਿਬ ਦੀ, ਉਹ ਤੋਂ ਬਾਅਦ ਸਾਡੇ ਤੋਂ ਜੀ ਦੀ ਮਦਰ, ਉਹਨਾਂ ਦੀ ਵਾਈਫ, ਉਸ ਤੋਂ ਬਾਅਦ ਬਾਈ ਜਵੰਦਾ, ਉਹ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ, ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ। ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ, ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ, ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਇੰਨੇ ਨੇ ਜਵੰਦਾ ਆ ਗਿਆ, ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ ਹੋਊ।
ਪਰਿਵਾਰ ਤੇ ਇਸ ਵੇਲੇ ਦੁੱਖ ਦਾ ਪਹਾੜ ਪਿਆ।
ਭਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਸਹੀ ਸਲਾਮਤ ਹੋਵੇ, ਹੈ ਜਿਹਨੇ ਸਾਰੇ ਪਰਿਵਾਰ ਨੂੰ ਸਾਂਭਣਾ।
ਲੜਾਈ ਲੜੀ ਮੌਤ ਦੇ ਅਤੇ ਜ਼ਿੰਦਗੀ ਦੇ ਨਾਲ। ਤੇ ਉਸ ਤੋਂ ਬਾਅਦ ਅਚਾਨਕ ਇਹ ਖਬਰ ਆਉਣਾ, ਕਿੰਨਾ ਕੁ ਸੋਗ ਦੀ ਲਹਿਰ ਜਿਹੜੀ ਬਹੁਤ ਬੜਾ ਸੀ, ਕਿਉਂਕਿ ਪਰਿਵਾਰ ਵਾਂਗੂ ਰਹਿੰਦਾ ਸੀ ਸਾਰਾ।
ਬਾਈ ਜੀ, ਆ ਪਤਾ ਲੱਗ ਰਿਹਾ ਲੋਕਾਂ ਤੋਂ। ਅਸੀਂ ਘਰ ਪੁੱਛਿਆ, ਬੰਦਾ ਨਾਲ ਬੈਠਣ ਨੂੰ ਤਿਆਰ ਹੋ ਗਿਆ। ਤੇ ਜਵੰਦਾ ਕਹਿੰਦਾ ਹੁੰਦਾ ਸੀ ਮੈਂ ਉਹ ਕੁਛ ਖਾਂਦਾ ਪੀਂਦਾ ਨਹੀਂ ਸੀ, ਨਾ ਡਰਿੰਕ ਵਗੈਰਾ ਕੁਛ ਨਹੀਂ। ਕਹਿੰਦਾ ਮੇਰਾ ਤਾਂ ਯਾਰ ਸ਼ੌਕ ਆਹੀ ਰਾਈਡ ਕਰਨਾ, ਲੈਣਾ ਜਾਂ ਸਟੰਟ ਕਰਨੀ, ਇਹ ਹੈ। ਉਹ ਕੁਲਵਿੰਦਰ ਬਿੱਲਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਤੁਸੀਂ ਤਾਂ ਕਰ ਲੈਂਦੇ ਹੋ, ਮੈਨੂੰ ਤਾਂ ਮੇਰਾ ਤਾਂ ਕਹਿੰਦਾ ਫਨ ਵੀ ਇਹੀ ਆ। ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਦਾ ਸ਼ੌਕ ਹੈ ਜਿਹੜਾ ਉਹੀ ਉਹਦੇ ਲਈ ਕਾਲ ਬਣ ਗਿਆ।
ਕੀ ਲੱਗਦਾ ਜਿਹੜਾ ਸ਼ੌਕ ਸੀਗਾ ਉਹਨਾਂ ਦਾ ਉਹੀ ਕਾਲ ਬਣ ਚੁੱਕਿਆ।
ਹਰਮਨ ਜੀ, ਸ਼ੁਰੂ ਤੋਂ ਕਹਿੰਦੇ ਕਿ ਐਡਵੈਂਚਰ ਦਾ ਬਹੁਤ ਸ਼ੌਂਕ ਰੱਖਦੇ, ਰਾਈਡਰ ਦਾ ਬਹੁਤ ਸ਼ੌਂਕ ਸੀ, ਬਾਈਕ, ਨਵੀਂ ਨਵੀਂ ਬਾਈਕ ਖਰੀਦ ਕੇ ਰਾਈਡਿੰਗ ਕਰਨਾ।
ਤਾਂ ਬਿਲਕੁਲ ਇਹ ਹਰਮਨ ਸੀ ਕਲਾਕਾਰ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਜੇਕਰ ਸਰਕਾਰ
ਭਾਈ ਉਹ ਚੱਲ ਰਹੀ ਆ ਗੱਲ, ਅੱਜ ਹੋ ਕੇ ਖਤਮ ਹੋ ਜੂ। ਅਵਾਰਾ ਪਸ਼ੂ ਅੱਜ ਦੇ ਨਹੀਂ, ਇਹ ਰੌਲਾ ਪੈਂਦਾ, ਅੱਜ ਇਹ ਰੌਲਾ ਪੈ ਰਿਹਾ, ਗਊਆਂ ਸਾਂਭ ਲਓ। ਮੈਂ ਕਹਿੰਦਾ ਮਹੀਨੇ ਨੂੰ ਕਿਸੇ ਨੇ ਬੋਲਣਾ ਨਹੀਂ, ਨਾ ਮੈਂ ਬੋਲਣਾ ਨਾ ਸਰਕਾਰ ਨੇ। ਇਹ ਸਰਕਾਰਾਂ ਨੂੰ ਚਾਹੀਦਾ, ਕਿਉਂਕਿ ਆਪਾਂ ਟੈਕਸ ਦਿੰਦੇ ਆ, ਉਹਦਾ ਪ੍ਰਬੰਧ ਕਰਨਾ ਚਾਹੀਦਾ। ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ। ਜੇ ਜਵੰਦੇ ਦੇ ਪਰਿਵਾਰ ਤੇ ਆ ਪਈ ਇਹੀ ਜਿਹੜਾ ਹਾਦਸਾ ਗਊਆਂ ਦਾ ਆਪਾਂ ਕਹਿੰਦੇ ਆ, ਰੋਜ਼ ਸੁਣਦੇ, ਅੱਜ ਆਪਾਂ ਬੋਲ ਲਾਂਗੇ ਫਿਰ ਖਤਮ ਹੋ ਜੂ ਕਹਾਣੀ।
ਜੀ ਜੀ, ਅੱਛਾ, ਗਾਣੇ ਸੱਭਿਆਚਾਰ ਦੇ ਵਿਰਸੇ ਨਾਲ
ਬਾਈ ਪੁੱਛੋ ਨਾ ਕੁਛ, ਸਾਡੇ ਘਰ ਚ ਗਾਣੇ ਜਵੰਦੇ ਦੇ ਮੈਂ ਇੰਟਰਵਿਊਜ਼ ਦੇ ਵਿੱਚ ਵੀ ਦੱਸਦਾ ਰਿਹਾ, ਬਹੁਤ ਪਿਆਰ ਕਰਦਾ ਸਾਡਾ ਸਾਰਾ ਪਰਿਵਾਰ ਹੈ ਨਾ।
ਤੇ ਲੱਗਦਾ ਕਿ ਮਲਕਾ ਜਿਹੜਾ ਉਹ ਗਾਣੇ ਦਾ ਜਿਹੜਾ ਸੁੱਚੀ ਤੁਹਾਡੇ ਵਰਗੇ
ਪਹਿਲੀ ਬਿਲਕੁਲ ਜੀ, ਬਹੁਤ ਬਾਈ ਜੀ ਪੁੱਛੋ ਨਾ, ਨਜ਼ਰ ਲੱਗਣ ਵਾਲਾ ਕੰਮ ਸੀਗਾ।
ਚਿੱਟਾ ਚਾਦਰਾ ਜਿਹੜਾ ਪਾਇਆ ਹੁੰਦਾ ਸੀਗਾ।
ਮੈਂ ਉਹਨਾਂ ਦੀ ਮਾਤਾ ਜੀ ਨਾਲ ਗੱਲ ਕੀਤੀ, ਮੈਂ ਮੁੰਡਾ ਸੋਹਣਾ ਇੰਨਾ ਸੀ ਨਾ ਉਹ, ਅਸੀਂ ਉਹਨੂੰ ਕਿਤੇ ਸਟੇਜ ਤੇ ਮਿਲ ਜਾਂਦਾ ਦੇਖਦੇ ਰਹਿੰਦੇ ਆ।
ਕੁਛ ਉਮਰ ਵੀ ਨਹੀਂ ਸੀਗੀ ਹਜੇ।
ਭਾਜੀ ਕਿੱਥੇ ਉਮਰਾਂ ਕਿਹੜੀਆਂ ਹੁੰਦੀਆਂ ਨਾ।
ਬੱਚਿਆਂ ਲਈ ਬਹੁਤ ਔਖਾ ਹੈ, ਪੂਰੀ ਜ਼ਿੰਦਗੀ ਆਪਣੀ ਜਿਹੜੀ ਹੈ ਦਿੱਤੀ
ਬਹੁਤ ਬਹੁਤ ਵੱਡਾ ਘਾਟਾ ਜੀ, ਜਿਹੜਾ ਚਲੋ ਸੰਗੀਤ ਜਗਤ ਲਈ ਤਾਂ ਘਾਟਾ ਪਿਆ ਹੀ ਪਿਆ, ਜਿਹੜਾ ਪਰਿਵਾਰ ਲਈ ਪਿਆ ਉਹ ਪਰਿਵਾਰ ਹੀ ਜਾਣੂ, ਮਤਲਬ ਉਹਨੂੰ ਇਹ ਮਹਿਸੂਸ ਕਰਨਗੇ ਉਹ।
ਤੁਹਾਡੇ
ਚਲੋ ਅਸੀਂ ਤਾਂ ਭਰਾਵਾਂ ਦੇ ਤੌਰ ਤੇ ਜਿੰਨਾ ਚਿਰ ਵੀ ਹੋਇਆ ਨਾਲ ਖੜਾਂਗੇ ਪਰਿਵਾਰ ਦੇ, ਜਿਵੇਂ ਵੀ ਹੋਇਆ।
ਹੁਣ ਤੋਂ ਕੁਝ ਦੇਰ ਦੇ ਵਿੱਚ ਜਿਹੜਾ ਅੰਤਿਮ ਸੰਸਕਾਰ ਸਰੀਰ ਹੈ ਉਹਨਾਂ ਦੇ ਬਾਹਰ ਹੋਣਾ ਤੇ ਤੁਹਾਡੇ
ਸ਼ਾਇਦ ਹੀ ਗੱਲ ਹੋਈ ਸੀ, ਕਹਿੰਦੇ ਲੁਧਿਆਣੇ ਤੱਕ ਆ ਗਏ ਆ ਜੀ। ਹਾਂਜੀ, ਪਰ ਨੇ ਬੰਦਾ 6 ਮਹੀਨੇ ਬਾਅਦ ਵਾਪਸ ਆ ਜਾਂਦਾ, ਕੋਈ ਸਾਲ ਬਾਅਦ ਆ ਜਾਂਦਾ।
ਸਾਰਾ
ਉਹਨਾਂ ਦੀ ਮਾਤਾ ਜੀ ਨੂੰ ਵੀ ਮਿਲੇ, ਉਹਨਾਂ ਨੂੰ ਵੀ ਅਸੀਂ ਦਿਲਾਸਾ ਦਿੱਤਾ ਵੀ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ, ਪਰ ਅਰਦਾਸਾਂ ਕੀਤੀਆਂ, ਮੈਨੂੰ ਪੂਰਾ ਭਰੋਸਾ ਸੀ ਪਰਮਾਤਮਾ ਤੇ ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਨੇ ਵੀ ਜਵੰਦੇ ਨੂੰ ਕੁਝ ਨਹੀਂ ਹੋ ਸਕਦਾ। ਪਰ ਅੱਜ ਤਾਂ ਰੱਬ ਤੇ ਵੀ ਸ਼ਿਕਵਾ ਕਿ ਇੰਨੇ ਲੋਕਾਂ ਦੀ ਉਹਨੇ ਅਰਦਾਸ ਨਹੀਂ ਸੁਣੀ, ਪਰ ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ। ਸੋ ਇਹ ਜਿਹੜੀ ਖਬਰ ਆਈ ਆਉਣੀ ਨਹੀਂ ਚਾਹੀਦੀ ਸੀ।
ਅੱਜ ਵੀ ਕਹਿੰਦੇ ਪਾਠ ਚੱਲ ਰਿਹਾ ਸੀਗਾ ਪੈਣ ਲੱਗਾ ਸੀ ਤੇ
ਪਿੰਡ 'ਚ ਜੀ। ਹਾਂਜੀ ਬਿਲਕੁਲ, ਸਾਨੂੰ ਥਾਂ ਥਾਂ ਤੋਂ ਸਾਡੇ ਦੋਸਤਾਂ ਦੇ ਫੋਨ ਆਏ ਜਿਹੜੇ ਉੱਥੇ ਤੱਕ ਨਹੀਂ ਪਹੁੰਚ ਸਕਦੇ। ਮਤਲਬ ਗੱਲ ਨਹੀਂ ਸੀ ਹੋ ਰਹੀ, ਗੱਚ ਭਰੇ ਹੋਏ ਸੀ ਸਾਰਿਆਂ ਦੇ। ਇੰਨਾ ਪਿਆਰ ਕਿਸੇ ਕਲਾਕਾਰ ਪ੍ਰਤੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਦੁਨੀਆ ਰੋ ਰਹੀ ਅੱਜ।
ਗਗਨ ਅੰਦਰ ਬੈਠੇ ਸੀ ਜਦੋਂ ਗੁਰਪ੍ਰੀਤ ਕਹਿੰਦੇ ਮੈਂ ਹੁਣੇ ਦੇਖਿਆ ਹੈ ਤੇ ਲੱਗਦਾ ਹੈ ਹੁਣੇ ਖੜਾ ਹੋ ਜਾਊਗਾ ਇੰਨਾ।
ਸਾਨੂੰ ਉਮੀਦ ਸੀ ਜੀ, ਅਸੀਂ ਪੁੱਛਦੇ, ਸਾਡੇ ਪਿੰਡ ਤੋਂ ਵੀ ਇੱਕ ਇਦਾਂ ਦਾ ਹਾਦਸਾ ਵਾਪਰਿਆ ਸੀ, ਉਹਨੂੰ ਜਵਾਬ ਦਿੱਤਾ। ਸਾਡੇ ਬਹੁਤ ਵੱਡਾ ਹਸਪੀਟਲ ਸੀਗਾ ਕੋਲੰਬੀਆ ਏਸ਼ੀਆ, ਉਹਨਾਂ ਨੇ 2 ਦਿਨ ਰੱਖ ਕੇ ਜਵਾਬ ਦਿੱਤਾ। ਅਸੀਂ ਫਿਰ ਥੋੜ੍ਹੀ ਜਿਹੀ ਕੋਸ਼ਿਸ਼ ਕਰਕੇ ਉਹਨੂੰ ਮੈਕਸ ਦੇ ਵਿੱਚ ਐਡਮਿਟ ਕਰਾਇਆ। 6 ਮਹੀਨੇ ਉਹਦੀ ਕੋਈ ਮਤਲਬ ਮੂਵਮੈਂਟ ਨਹੀਂ ਹੋਈ। ਉਹ ਤੋਂ ਬਾਅਦ ਡਾਕਟਰ ਨੇ ਵੀ ਕਿਹਾ ਵੀ ਤੁਸੀਂ ਘਰੇ ਆ ਕੇ ਠੀਕ ਹੋ ਗਿਆ ਸੀ ਉਹ।
ਪਰ ਉਮੀਦ ਸੀ ਸਾਰਿਆਂ ਨੂੰ।
ਸਾਨੂੰ ਉਮੀਦ ਸੀ ਇਸ ਗੱਲ ਦੀ। ਹਾਂਜੀ, ਅਸੀਂ
ਹਰਮਨ ਜੀ ਕਿਹਾ ਅਗਰ ਰੇਲ ਦੀ ਲੋੜ ਪਈ, ਕਹਿੰਦੇ ਉਹ ਵੀ ਕਰਾਂਗੇ, ਤਾਂ ਉਹਦੀ ਵੀ ਨੌਬਤ ਏਅਰ ਲਿਫਟ ਕਹਿ ਗਿਆ ਦੇਖਿਆ।
ਕਿੱਦਾਂ ਜੀ? ਸਰ, ਸਭ ਕੁਝ ਦੇਖੋ ਜੀ, ਸਾਧਨਾ ਪੱਖੋਂ ਕੋਈ ਕਮੀ ਨਹੀਂ ਸੀ। ਜਵੰਦੇ ਦਾ ਸੁਭਾਅ ਹੀ, ਮੈਂ ਹੈਰਾਨ ਆ ਵੀ ਇੰਨੇ ਕਲਾਕਾਰ ਰੋ ਰਹੇ ਨੇ, ਕਿੰਨਾ ਪਿਆਰ ਕਰਦਾ ਉਹ ਛੋਟੇ ਵੱਡੇ ਦਾ, ਲੋਕਾਂ 'ਚ ਕਿੰਨਾ ਪਿਆਰ ਹੋਣਾ, ਉਹਨੂੰ ਆਵਾਜ਼ ਨੂੰ ਕਿੰਨਾ ਪਿਆਰ ਕਰਦੇ ਨੇ ਕਿ ਦੁਨੀਆ ਉਹ ਵੱਖ ਰੋ ਰਹੀ ਆ। ਸੋ ਇਹ ਬਹੁਤ ਹੀ ਵੱਡਾ ਮਾੜਾ ਦਿਨ ਮੈਂ ਕਹੂੰਗਾ ਚੜਿਆ ਜਿਹੜਾ ਅੱਜ ਪਰਿਵਾਰ ਤੇ, ਜਿਹੜਾ ਥੋੜੇ ਚਿਰ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਇਕੱਲਾ ਹੀ ਮੁੰਡਾ ਸੀ ਤੇ ਦਾਦੀ ਜੀ ਨੇ, ਉਹਨਾਂ ਦੇ ਮਾਤਾ ਜੀ ਨੇ, ਸਾਡੀ ਭੈਣ ਜੀ ਨੇ, ਜੀਵਨ ਸਾਥੀ ਨੇ, ਮੈਂ ਬਹੁਤ ਵੱਡਾ ਜੀ।
ਘਰ ਦਾ ਚਿਰਾਗ
ਹਰਮਨ ਜੀ, ਇੰਡਸਟਰੀ ਸਮਝ ਲਓ ਕਾਲਾ ਸਾਲ ਹੈ ਕਿਉਂਕਿ
ਕਾਲਾ ਸਾਲ ਜੀ, ਮੈਂ ਦੇਖੋ ਬਹੁਤ ਸੋਸ਼ਲ ਮੀਡੀਆ ਘੱਟ ਯੂਜ਼ ਕਰਦਾ, ਮੈਂ ਕਦੇ ਕਦੇ ਪੋਸਟ ਪਾਉਣਾ, ਆਪਣੇ ਸ਼ੋਅ ਦੀ ਵੀ ਨਹੀਂ ਪਾਉਂਦਾ ਕਦੇ। ਹੁਣ ਮੈਂ ਅੱਜ ਕੱਢ ਕੇ ਦੇਖਿਆ ਤਾਂ ਭੱਲਾ ਸਾਹਿਬ ਦੀ, ਉਹ ਤੋਂ ਬਾਅਦ ਸਾਡੇ ਅਤੁਲ ਸ਼ਰਮਾ ਜੀ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ, ਉਹ ਤੋਂ ਬਾਅਦ ਬਾਈ ਜਵੰਦਾ, ਉਹ ਤੋਂ ਬਾਅਦ ਪਤਾ ਨਹੀਂ ਕਿਹੜੀਆਂ ਕਿਹੜੀਆਂ 8-7 ਪੋਸਟਾਂ ਕੱਲੀਆਂ ਇਹੀ ਪਾਈਆਂ ਹੋਈਆਂ ਨੇ ਵੀ ਬਹੁਤ ਮਾੜੀ ਖਬਰ ਆ ਗਈ, ਮਾੜੀ ਖਬਰ। ਪਰ ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ। ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ, ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਇੰਨੇ ਨੇ ਜਵੰਦਾ ਆ ਗਿਆ, ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ।
ਪਰਿਵਾਰ ਤੇ ਇਸ ਵੇਲੇ ਦੁੱਖ ਦਾ ਪਹਾੜ
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਸਹੀ ਸਲਾਮਤ ਹੋਵੇ ਹੈ ਜਿਹਨੇ ਸਾਰੇ ਪਰਿਵਾਰ ਨੂੰ ਸਾਂਭਣਾ।
ਲੜਾਈ ਲੜੀ ਮੌਤ ਤੇ ਜ਼ਿੰਦਗੀ ਦੇ ਨਾਲ, ਤੇ ਉਸ ਤੋਂ ਬਾਅਦ ਅਚਾਨਕ ਇਹ ਖਬਰ ਆਉਣਾ, ਉਹਨਾਂ ਨੂੰ ਸੋਗ ਦੀ ਲਹਿਰ ਜਿਹੜੀ ਬਹੁਤ ਵੱਧ ਗਈ, ਕਿਉਂਕਿ ਪਰਿਵਾਰ ਵਾਂਗੂ ਰਹਿੰਦਾ ਸੀ ਸਾਰਾ ਕੁਝ।
ਬਾਈ ਜੀ, ਆ ਪਤਾ ਲੱਗ ਰਿਹਾ ਲੋਕਾਂ ਤੋਂ, ਅਸੀਂ ਘਰ ਪੁੱਛਿਆ, ਬੰਦਾ ਨਾਲ ਬੈਠਣ ਨੂੰ ਤਿਆਰ ਹੋ ਗਿਆ। ਤੇ ਜਵੰਦਾ ਕਹਿੰਦਾ ਹੁੰਦਾ ਸੀ ਮੈਂ ਉਹ ਕੁਛ ਖਾਂਦਾ ਪੀਂਦਾ ਨਹੀਂ ਸੀ, ਨਾ ਡਰਿੰਕ ਵਗੈਰਾ ਕੁਛ ਨਹੀਂ। ਕਹਿੰਦਾ ਮੇਰਾ ਤਾਂ ਯਾਰ ਸ਼ੌਕ ਹੈ ਆਹੀ ਰਾਈਡ ਕਰਨਾ, ਲੈਣਾ ਜਾਂ ਸਟੰਟ ਕਰਨੇ, ਇਹ ਹੈ। ਉਹ ਕੁਲਵਿੰਦਰ ਬਿੱਲਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਤੁਸੀਂ ਤਾਂ ਕਰ ਲੈਂਦੇ, ਮੈਨੂੰ ਤਾਂ ਮੇਰਾ ਤਾਂ ਕਹਿੰਦਾ ਫਨ ਵੀ ਇਹੀ ਆ। ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਦਾ ਸ਼ੌਕ ਹੈ ਜਿਹੜਾ ਉਹੀ ਉਹਦੇ ਲਈ ਕਾਲ ਬਣ ਗਿਆ।
ਕੀ ਲੱਗਦਾ ਜਿਹੜਾ ਸ਼ੌਕ ਸੀ ਗਾਣੇ ਦਾ ਉਹ ਕਾਲ ਬਣ ਗਿਆ।
ਹਰਮਨ ਜੀ, ਸ਼ੌਕ ਬਹੁਤ ਰੱਖਦੇ ਸੀ, ਐਡਵੈਂਚਰ ਦਾ ਬਹੁਤ ਸ਼ੌਕ ਰੱਖਦੇ, ਰਾਈਡਰ ਦਾ ਬਹੁਤ ਸ਼ੌਕ ਸੀ, ਬਾਈਕ, ਨਵੀਂ ਨਵੀਂ ਬਾਈਕ ਖਰੀਦ ਕੇ ਰਾਈਡਿੰਗ ਕਰਨਾ।
ਤਾਂ ਬਿਲਕੁਲ ਇਹ
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਜੇਕਰ ਸਰਕਾਰ
ਭਾਈ ਉਹ ਚੱਲ ਰਹੀ ਆ ਗੱਲ, ਅੱਜ ਹੋ ਕੇ ਖਤਮ ਹੋ ਜੂ। ਅਵਾਰਾ ਪਸ਼ੂ ਅੱਜ ਦੇ ਨਹੀਂ, ਇਹ ਰੌਲਾ ਪੈਂਦਾ, ਅੱਜ ਇਹ ਰੌਲਾ ਪੈ ਰਿਹਾ ਗਊਆਂ ਸਾਂਭ ਲਓ। ਮੈਂ ਕਹਿੰਦਾ ਮਹੀਨੇ ਨੂੰ ਕਿਸੇ ਨੇ ਬੋਲਣਾ ਨਹੀਂ, ਨਾ ਮੈਂ ਬੋਲਣਾ ਨਾ ਸਰਕਾਰ ਨੇ। ਇਹ ਸਰਕਾਰਾਂ ਨੂੰ ਚਾਹੀਦਾ, ਕਿਉਂਕਿ ਆਪਾਂ ਟੈਕਸ ਦਿੰਦੇ ਆ, ਉਹਦਾ ਪ੍ਰਬੰਧ ਕਰਨਾ ਚਾਹੀਦਾ। ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਜੇ ਜਵੰਦੇ ਦੇ ਪਰਿਵਾਰ ਤੇ ਆ ਪਈ ਇਹੀ ਜਿਹੜਾ ਹਾਦਸਾ ਗਊਆਂ ਦਾ ਆਪਾਂ ਕਹਿੰਦੇ ਆ, ਰੋਜ਼ ਸੁਣਦੇ ਹਾਂ, ਅੱਜ ਆਪਾਂ ਬੋਲ ਲਾਂਗੇ ਫਿਰ ਖਤਮ ਹੋ ਜੂ ਕਹਾਣੀ।
ਜੀ ਜੀ। ਅੱਛਾ, ਗਾਣੇ ਸੱਭਿਆਚਾਰ ਦੀ ਵਿਰਸੇ ਨਾਲ।
ਬਾਈ ਪੁੱਛੋ ਨਾ ਕੁਛ, ਸਾਡੇ ਘਰ 'ਚ ਗਾਣੇ ਜਵੰਦੇ ਦੇ ਮੈਂ ਇੰਟਰਵਿਊਜ਼ ਦੇ ਵਿੱਚ ਵੀ ਦੱਸਦਾ ਰਿਹਾ, ਬਹੁਤ ਪਿਆਰ ਕਰਦਾ ਸਾਡਾ ਸਾਰਾ ਪਰਿਵਾਰ ਹੈ ਨਾ।
ਤੇ ਲੱਗਦਾ ਕਿ ਮਣਕਾ ਜਿਹੜਾ ਉਹ ਗਾਣੇ ਦਾ ਜਿਹੜੇ ਸੱਚੀ
ਪਹਿਲੀ ਵਾਰ ਬਿਲਕੁਲ ਜੀ, ਬਹੁਤ।
ਚਾਦਰਾ ਜਿਹੜਾ ਪਾਇਆ ਹੁੰਦਾ ਸੀ।
ਬਾਈ ਜੀ ਪੁੱਛੋ ਨਾ, ਨਜ਼ਰ ਲੱਗਣ ਵਾਲਾ ਕੰਮ ਸੀਗਾ। ਮੈਂ ਉਹਨਾਂ ਦੀ ਮਾਤਾ ਜੀ ਨਾਲ ਗੱਲ ਕੀਤੀ, ਮੈਂ ਮੁੰਡਾ ਸੋਹਣਾ ਇੰਨਾ ਸੀ ਨਾ ਉਹ, ਅਸੀਂ ਉਹਨੂੰ ਕਿਤੇ ਸਟੇਜ ਤੇ ਮਿਲ ਜਾਂਦਾ, ਦੇਖਦੇ ਰਹਿੰਦੇ ਆ।
ਉਮਰ ਵੀ ਨਹੀਂ ਸੀਗੀ।
ਭਾਜੀ ਕਿੱਥੇ ਉਮਰਾਂ ਕਿਹੜੀਆਂ ਹੁੰਦੀਆਂ ਨਾ।
ਬੱਚਿਆਂ ਲਈ ਬਹੁਤ ਔਖਾ ਹੈ।
ਬਹੁਤ।
ਪੂਰੀ ਜ਼ਿੰਦਗੀ ਆਪਣੀ ਜਿਹੜੀ ਹੈ।
ਬਹੁਤ ਵੱਡਾ ਘਾਟਾ ਜੀ, ਜਿਹੜਾ ਚਲੋ ਸੰਗੀਤ ਜਗਤ ਲਈ ਤਾਂ ਘਾਟਾ ਪਿਆ ਹੀ ਪਿਆ, ਜਿਹੜਾ ਪਰਿਵਾਰ ਲਈ ਪਿਆ ਉਹ ਪਰਿਵਾਰ ਹੀ ਜਾਣੂ, ਮਤਲਬ ਉਹਨੂੰ ਇਹ ਮਹਿਸੂਸ ਕਰਨਗੇ ਉਹ। ਚਲੋ ਅਸੀਂ ਤਾਂ ਭਰਾਵਾਂ ਦੇ ਤੌਰ ਤੇ ਜਿੰਨਾ ਚਿਰ ਵੀ ਹੋਇਆ ਨਾਲ ਖੜਾਂਗੇ ਪਰਿਵਾਰ ਦੇ, ਜਿਵੇਂ ਵੀ ਹੋਵੇ।
ਤੋਂ ਕੁਝ ਦੇਰ ਦੇ ਵਿੱਚ ਜਿਹੜਾ
ਸ਼ਾਇਦ ਹੀ ਗੱਲ ਹੋਈ ਸੀ, ਕਹਿੰਦੇ ਲੁਧਿਆਣੇ ਤੱਕ ਆ ਗਏ ਆ ਜੀ। ਹਾਂਜੀ, ਪਰ ਦੇ ਨੇ ਬੰਦਾ 6 ਮਹੀਨੇ ਬਾਅਦ ਵਾਪਸ ਆ ਜਾਂਦਾ, ਕੋਈ ਸਾਲ ਬਾਅਦ ਆ ਜਾਂਦਾ। ਉਹਨਾਂ ਦੀ ਮਾਤਾ ਜੀ ਨੂੰ ਵੀ ਮਿਲੇ, ਉਹਨਾਂ ਨੂੰ ਵੀ ਅਸੀਂ ਦਿਲਾਸਾ ਦਿੱਤਾ ਵੀ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ, ਪਰ ਅਰਦਾਸਾਂ ਕੀਤੀਆਂ, ਮੈਨੂੰ ਪੂਰਾ ਭਰੋਸਾ ਸੀ ਪਰਮਾਤਮਾ ਤੇ ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਨੇ ਵੀ ਜਵੰਦੇ ਨੂੰ ਕੁਝ ਨਹੀਂ ਹੋ ਸਕਦਾ। ਪਰ ਅੱਜ ਤਾਂ ਰੱਬ ਤੇ ਵੀ ਸ਼ਿਕਵਾ ਕਿ ਇੰਨੇ ਲੋਕਾਂ ਦੀ ਉਹਨੇ ਅਰਦਾਸ ਨਹੀਂ ਸੁਣੀ, ਪਰ ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ। ਸੋ ਇਹ ਜਿਹੜੀ ਖਬਰ ਆਈ, ਆਉਣੀ ਨਹੀਂ ਚਾਹੀਦੀ ਸੀ।
ਅੱਜ ਵੀ ਕਹਿੰਦੇ ਪਾਠ ਚੱਲ ਰਿਹਾ ਸੀਗਾ।
ਪਿੰਡ 'ਚ ਜੀ, ਹਾਂਜੀ ਬਿਲਕੁਲ, ਸਾਨੂੰ ਥਾਂ ਥਾਂ ਤੋਂ ਸਾਡੇ ਦੋਸਤਾਂ ਦੇ ਫੋਨ ਆਏ ਜਿਹੜੇ ਉੱਥੇ ਤੱਕ ਨਹੀਂ ਪਹੁੰਚ ਸਕਦੇ। ਮਤਲਬ ਗੱਲ ਨਹੀਂ ਸੀ ਹੋ ਰਹੀ, ਗੱਚ ਭਰੇ ਹੋਏ ਸੀ ਸਾਰਿਆਂ ਦੇ। ਇੰਨਾ ਪਿਆਰ ਕਿਸੇ ਕਲਾਕਾਰ ਪ੍ਰਤੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਦੁਨੀਆ ਰੋ ਰਹੀ ਅੱਜ।
ਬੈਠੇ ਹੋਏ ਲੋਕ ਕਹਿੰਦੇ ਮੈਂ ਹੁਣੇ ਦੇਖਿਆ ਤੇ ਲੱਗਦਾ ਹੁਣੇ ਖੜਾ ਹੋ ਜਾਊਗਾ ਇੰਨਾ।
ਸਾਨੂੰ ਉਮੀਦ ਸੀ ਜੀ, ਅਸੀਂ ਪੁੱਛਦੇ ਸਾਡੇ ਪਿੰਡ ਤੋਂ ਵੀ ਇੱਕ ਇਦਾਂ ਦਾ ਹਾਦਸਾ ਵਾਪਰਿਆ ਸੀ, ਉਹਨੂੰ ਜਵਾਬ ਦਿੱਤਾ। ਸਾਡੇ ਬਹੁਤ ਵੱਡਾ ਹਸਪੀਟਲ ਸੀਗਾ ਕੋਲੰਬੀਆ ਏਸ਼ੀਆ, ਉਹਨਾਂ ਨੇ 2 ਦਿਨ ਰੱਖ ਕੇ ਜਵਾਬ ਦਿੱਤਾ। ਕੋਸ਼ਿਸ਼ ਕਰਕੇ ਉਹਨੂੰ ਮੈਕਸ ਦੇ ਵਿੱਚ ਐਡਮਿਟ ਕਰਾਇਆ। 6 ਮਹੀਨੇ ਉਹਦੀ ਕੋਈ ਮਤਲਬ ਮੂਵਮੈਂਟ ਨਹੀਂ ਹੋਈ। ਉਹ ਤੋਂ ਬਾਅਦ ਡਾਕਟਰ ਨੇ ਵੀ ਕਹਿਤਾ ਵੀ ਤੁਸੀਂ ਘਰੇ ਲੈ ਜਾਓ, ਘਰੇ ਠੀਕ ਹੋ ਗਿਆ ਸੀ ਉਹ। ਸਾਨੂੰ ਉਮੀਦ ਸੀ ਇਸ ਗੱਲ ਦੀ, ਹਾਂਜੀ। ਅਸੀਂ
ਅਗਰ ਏਅਰਲਿਫਟ ਲੋੜ ਪਈ ਕਹਿੰਦੇ ਉਹ ਵੀ ਕਰਾਂਗੇ, ਉਹਦੀ ਵੀ ਨੌਬਤ ਨਹੀਂ ਪਈ।
ਕਿੱਦਾਂ?
ਏਅਰਲਿਫਟ ਕਹਿੰਦੇ ਆ।
ਸਰ, ਸਭ ਕੁਝ ਦੇਖੋ ਜੀ, ਸਾਧਨਾਂ ਪੱਖੋਂ ਕੋਈ ਕਮੀ ਨਹੀਂ ਸੀ। ਜਵੰਦੇ ਦਾ ਸੁਭਾਅ ਹੀ, ਮੈਂ ਹੈਰਾਨ ਆ ਵੀ ਇੰਨੇ ਕਲਾਕਾਰ ਰੋ ਰਹੇ ਨੇ, ਕਿੰਨਾ ਪਿਆਰ ਕਰਦਾ ਉਹ ਛੋਟੇ ਵੱਡੇ ਦਾ, ਲੋਕਾਂ 'ਚ ਕਿੰਨਾ ਪਿਆਰ ਹੋਣਾ, ਉਹਨੂੰ ਆਵਾਜ਼ ਨੂੰ ਕਿੰਨਾ ਪਿਆਰ ਕਰਦੇ ਨੇ ਕਿ ਦੁਨੀਆ ਉਹ ਵੱਖ ਰੋ ਰਹੀ ਆ। ਸੋ ਇਹ ਬਹੁਤ ਹੀ ਵੱਡਾ ਮਾੜਾ ਦਿਨ ਮੈਂ ਕਹੂੰਗਾ ਚੜਿਆ ਜਿਹੜਾ ਅੱਜ ਪਰਿਵਾਰ ਤੇ, ਜਿਹੜਾ ਥੋੜੇ ਚਿਰ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ, ਇਕੱਲਾ ਹੀ ਮੁੰਡਾ ਸੀ ਤੇ ਦਾਦੀ ਜੀ ਨੇ, ਉਹਨਾਂ ਦੀ ਮਾਤਾ ਜੀ ਨੇ, ਸਾਡੀ ਭੈਣ ਜੀ ਨੇ, ਜੀਵਨ ਸਾਥੀ, ਮੈਂ ਬਹੁਤ ਵੱਡਾ ਜੀ।
ਘਰ ਦਾ ਚਿਰਾਗ
ਹਰਮਨ ਜੀ, ਇੰਡਸਟਰੀ ਸਮੇਂ
ਕਾਲਾ ਸਾਲ ਜੀ, ਮੈਂ ਦੇਖੋ ਬਹੁਤ ਸੋਸ਼ਲ ਮੀਡੀਆ ਘੱਟ ਯੂਜ਼ ਕਰਦਾ, ਮੈਂ ਕਦੇ ਕਦੇ ਪੋਸਟ ਪਾਉਣਾ, ਆਪਣੇ ਸ਼ੋਅ ਦੀ ਵੀ ਨਹੀਂ ਪਾਉਂਦਾ ਕਦੇ। ਹੁਣ ਮੈਂ ਅੱਜ ਕੱਢ ਕੇ ਦੇਖਿਆ ਤਾਂ ਭੱਲਾ ਸਾਹਿਬ ਦੀ, ਉਹ ਤੋਂ ਬਾਅਦ ਸਾਡੇ ਤੁਲ ਸ਼ਰਮਾ ਜੀ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ, ਉਹ ਤੋਂ ਬਾਅਦ ਬਾਈ ਜਵੰਦਾ, ਉਹ ਤੋਂ ਬਾਅਦ ਪਤਾ ਨਹੀਂ ਕਿਹੜੀਆਂ ਕਿਹੜੀਆਂ ਤਾਂ ਅੱਠ ਸੱਤ ਪੋਸਟਾਂ ਕੱਲੀਆਂ ਇਹੀ ਪਾਈਆਂ ਹੋਈਆਂ ਨੇ ਵੀ ਬਹੁਤ ਮਾੜੀ ਖਬਰ ਆ ਗਈ, ਮਾੜੀ ਖਬਰ। ਪਰ ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ।
ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ, ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਇੰਨੇ ਨੇ ਜਵੰਦਾ ਆ ਗਿਆ, ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ।
ਪਰਿਵਾਰ ਤੇ ਇਸ ਵੇਲੇ ਦੁੱਖ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਸਹੀ ਸਲਾਮਤ ਹੋਵੇ ਹੈ ਜਿਹਨੇ ਸਾਰੇ ਪਰਿਵਾਰ ਨੂੰ ਸਾਂਭਣਾ।
ਹਰਮਨ ਜੀ, 11 ਦਿਨ ਲੜਾਈ ਲੜੀ ਸੀ ਮੌਤ ਤੇ ਜ਼ਿੰਦਗੀ ਦੇ, ਤੇ ਉਸ ਤੋਂ ਬਾਅਦ ਅਚਾਨਕ ਇਹ ਖਬਰ ਆਉਣਾ, ਉਹਨਾਂ ਨੂੰ ਸੋਗ ਦੀ ਲਹਿਰ ਜਿਹੜੀ ਬਹੁਤ ਪਿੰਡ ਵਾਸਤੇ, ਕਿਉਂਕਿ ਪਰਿਵਾਰ ਵਾਂਗੂ ਰਹਿੰਦਾ ਸੀ ਸਾਰਾ ਕੁਝ।
ਬਾਈ ਜੀ ਆ ਪਤਾ ਲੱਗ ਰਿਹਾ ਲੋਕਾਂ ਤੋਂ, ਅਸੀਂ ਘਰ ਪੁੱਛਿਆ, ਬੰਦਾ ਨਾਲ ਬੈਠਣ ਨੂੰ ਤਿਆਰ ਹੋ ਗਿਆ। ਤੇ ਜਵੰਦਾ ਕਹਿੰਦਾ ਹੁੰਦਾ ਸੀ ਵੀ ਉਹ ਕੁਛ ਖਾਂਦਾ ਪੀਂਦਾ ਨਹੀਂ ਸੀ, ਨਾ ਡਰਿੰਕ ਵਗੈਰਾ ਕੁਛ ਨਹੀਂ। ਕਹਿੰਦਾ ਮੇਰਾ ਤਾਂ ਯਾਰ ਸ਼ੌਕ ਹੈ ਆਹੀ ਰਾਈਡ ਕਰਨਾ, ਲੈਣਾ ਜਾਂ ਸਟੰਟ ਕਰਨੇ, ਇਹ ਹੈ। ਉਹ ਕੁਲਵਿੰਦਰ ਬਿੱਲਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਤੁਸੀਂ ਤਾਂ ਕਰ ਲੈਂਦੇ, ਮੈਨੂੰ ਤਾਂ ਮੇਰਾ ਤਾਂ ਕਹਿੰਦਾ ਫਨ ਵੀ ਇਹੀ ਆ। ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਦਾ ਸ਼ੌਕ ਹੈ ਜਿਹੜਾ ਉਹੀ ਉਹਦੇ ਲਈ ਕਾਲ ਬਣ ਗਿਆ।
ਕੀ ਲੱਗਦਾ ਜਿਹੜਾ ਸ਼ੌਕ ਸੀਗਾ ਉਹਨਾਂ ਦਾ ਉਹੀ ਕਾਲ ਬਣ ਗਿਆ।
ਹਰਮਨ ਜੀ, ਸ਼ੌਂਕ ਬਹੁਤ ਰੱਖਦੇ ਸੀ, ਐਡਵੈਂਚਰ ਦਾ ਬਹੁਤ ਸ਼ੌਂਕ ਰੱਖਦੇ, ਰਾਈਡਰ ਦਾ ਬਹੁਤ ਸ਼ੌਂਕ ਸੀ, ਬਾਈਕ, ਨਵੀਂ ਨਵੀਂ ਬਾਈਕ ਖਰੀਦ ਕੇ ਉਹਨਾਂ ਰਾਈਡਿੰਗ ਕਰਨਾ।
ਤਾਂ ਬਿਲਕੁਲ ਜੋ
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ